ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਪ੍ਰਾਈਮ ਸਟੀਲ ਪ੍ਰੋਸੈਸਰ ਕੋਹਾੜਾ ਵਿਖੇ। ਸ਼੍ਰੀ ਦਿਵਾਕਰ ਜੈਨ ਜੀ ਦਾ ਲਿਆ ਹੋਇਆ ਇਨੀਸ਼ੀਏਟਿਵ ਗੁਰੂ ਨਾਨਕ ਪਵਿੱਤਰ ਜੰਗਲ 8200 ਰੁੱਖਾਂ ਦਾ ਇਹਨਾਂ ਦੇ ਪ੍ਰੈਮਿਸਿਸ ਦੇ ਵਿੱਚ ਲੱਗਿਆ ਹੈ ਤੇ ਗਰੋਥ ਜੰਗਲ ਦੀ ਜਿਹੜੀ ਤਕਰੀਬਨ 15 ਤੋਂ 20 ਫੁੱਟ ਐਵਰੇਜ ਹਾਈਟ ਹੈ ਤੇ ਇਹ ਜੰਗਲ ਲੱਗੇ ਹੋਏ ਤਕਰੀਬਨ ਸਵਾ ਸਾਲ ਹੋ ਚੁੱਕਿਆ ਜੀ। ਸੋ ਇਸ ਜੰਗਲ ਦੇ ਵਿੱਚ ਬਹੁਤ ਸਾਰੀਆਂ ਚਿੜੀਆਂ ਦੀਆਂ ਆਵਾਜ਼ਾਂ ਤੁਸੀਂ ਸੁਣ ਵੀ ਸਕਦੇ ਹੋ ਤੇ ਸ਼ਾਮ ਨੂੰ ਜੋ ਸਾਨੂੰ ਮਾਲੀ ਸਿੰਘਾਂ ਨੇ ਦੱਸਿਆ ਕਿ ਇੱਥੇ ਚਿੜੀਆਂ ਦੀ ਚਹਿਚਹਾਹਟ ਬਹੁਤ ਜ਼ਿਆਦਾ ਹੁੰਦੀ ਹੈ। ਸੋ ਐਸੇ ਪਵਿੱਤਰ ਜੰਗਲ ਲਗਾ ਲਗਾ ਕੇ ਅਸੀਂ ਧਰਤੀ ਮਾਂ ਦੀ ਸੇਵਾ ਕਰ ਸਕਦੇ ਹਾਂ। ਅਸੀਂ ਕੁਦਰਤ ਦੇ ਵਿੱਚ ਕੋਈ ਨਾ ਕੋਈ ਕੰਟਰੀਬਿਊਸ਼ਨ ਜ਼ਰੂਰ ਕਰ ਸਕਦੇ ਹਾਂ। ਸੋ ਇਹ ਇੱਕ ਇਹਨਾਂ ਦਾ ਤਰੀਕਾ ਜੀ, ਗੁਰੂ ਨਾਨਕ ਪਵਿੱਤਰ ਜੰਗਲ ਲਗਾ ਕੇ ਆਪਣੇ ਪਿਤਾ ਜੀ ਨੂੰ ਖਾਸ ਕਰਕੇ ਇਹਨਾਂ ਨੇ ਇਹ ਸ਼ਰਧਾਂਜਲੀ ਦਿੱਤੀ ਸੀ, ਕਿਉਂਕਿ ਉਹ ਬਹੁਤ ਵੱਡੇ ਜਿਹੜੇ ਵਾਤਾਵਰਨ ਪ੍ਰੇਮੀ ਸੀ। ਸੋ ਆਓ ਆਪਾਂ ਵੀ ਰਲ ਮਿਲ ਕੇ ਪ੍ਰਾਈਮ ਸਟੀਲ ਜੈਨ ਬ੍ਰਦਰਸ ਦੇ ਵਾਂਗੂ ਇਹਨਾਂ ਤੋਂ ਪ੍ਰੇਰਣਾ ਲੈ ਕੇ ਹੋਰ ਵੀ ਇੰਡਸਟਰੀਜ਼ ਦੇ ਵਿੱਚ ਹੋਰ ਵੀ ਇੰਡੀਵਿਜੂਅਲਸ ਜਿਹੜੇ ਰਲ ਮਿਲ ਕੇ ਗੁਰੂ ਨਾਨਕ ਪਵਿੱਤਰ ਜੰਗਲ ਲਗਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।